See the numbers. Numbers are so excellent. Previously, I don't think it has been crossed three hundred. Now it has been crossed seven hundred. It's a marvelous uh, achievement, and the arrangement, everything was excellent in that. So it's all about thanks for the organization. Thank you so much.
ਹਾਂਜੀ ਮੈਡਮ, ਕੀ ਨਾਮ ਹੈ ਜੀ? ਕਿਸ ਤਰ੍ਹਾਂ ਦੇ ਜਿਹੜੇ ਬੱਚੇ ਅੱਜ ਟੂਰਨਾਮੈਂਟ ਖੇਡ ਰਹੇ ਆ?
ਅ, ਮੇਰਾ ਨਾਮ ਵਸੁਧਾ ਭਾਰਦਵਾਜ ਔਰ ਬੱਚਿਆਂ ਦਾ ਇੱਥੇ ਟੂਰਨਾਮੈਂਟ ਸੀਗਾ, ਬਹੁਤ ਹੀ ਵਧੀਆ, ਮਤਲਬ ਬੜਾ ਹੀ ਅੱਛਾ ਲੱਗਿਆ ਦੇਖ ਕੇ ਔਰ ਫੀਮੇਲ ਕੈਟਾਗਰੀ ਦੇ ਵਿੱਚ ਵੀ ਇੰਨਾ ਲੋਕਾਂ ਨੇ ਪਾਰਟੀਸਪੇਟ ਕੀਤਾ ਅਤੇ ਬਹੁਤ ਅੱਛਾ ਹੈ। ਅੱਗੇ ਨਾਲੋਂ ਤਾਂ ਮਤਲਬ ਬਹੁਤ ਚੇਂਜ ਹੈ। It is quite good, arrangements were very good ਔਰ ਅਭੀ ਵੀ ਮੈਚਿਸ ਜੋ ਹੈ ਨਾ ਕਾਫੀ ਐਡਵੈਂਚਰਸ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆ ਜਾਂਦੇ ਤੇ ਕੁਝ ਰਹਿ ਜਾਂਦੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਇੱਦਾਂ ਦੀ ਗੱਲ ਨਹੀਂ, ਸਪੋਰਟਸਮੈਨਸ਼ਿਪ ਤਾਂ ਇਹ ਸਿਖਾਉਂਦੀ ਹੀ ਇਹੀ ਹੈ ਕਿ ਤੁਸੀਂ ਆਪਣੀ ਕਿੱਦਾਂ ਤੁਸੀਂ ਆਪਣੀ ਹਾਰ ਨੂੰ ਫੇਸ ਕਰਨਾ। ਮੇਨ ਤਾਂ ਉਹੀ ਹੈ ਨਾ ਕਿ ਤੁਸੀਂ ਨੈਕਸਟ ਟਾਈਮ ਤੁਸੀਂ ਅੱਗੇ ਕਿੱਦਾਂ ਕਰਨਾ ਫਰਦਰ।
So true. Hmm.
ਤੋ ਇਹ ਚੀਜ਼ ਮੈਂ ਨਹੀਂ ਮੰਨਦੀ, ਸਪੋਰਟਸਮੈਨ ਜਿਹੜਾ ਹੁੰਦਾ ਉਹ ਕਦੀ ਵੀ ਇਸ ਚੀਜ਼ ਨੂੰ ਨਹੀਂ ਫੀਲ ਕਰਦਾ, ਜਿਹੜਾ ਟਰੂ ਸਪੋਰਟਸਮੈਨ। ਹਾਂਜੀ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਬੱਚਿਆਂ ਲਈ?
ਹਾਂਜੀ, I am Sanjeev Vora, C A. I have been playing since almost forty-five years. ਤੇ this is one of the finest tournaments ਜਿਹੜਾ ਆਰਗੇਨਾਈਜ਼ ਹੋਇਆ ਹੈ। ਬਹੁਤ ਅੱਛੀ ਐਫਰਟ ਹੈ, ਬਹੁਤ ਅੱਛਾ ਮਾਹੌਲ ਕ੍ਰੀਏਟ ਕੀਤਾ ਹੈ। Facilities are to the core, it is par excellence, and uh, participation is seven hundred plus, which itself speaks only for Ludhiana district, and it is lot of lot of effort from Sulbha and her team.
Entries, huh? Means something. It's it's a good number.
And uh, as far as the tournament is concerned, it is really, really a good change. It is very heartening to see the efforts, and uh, I think the players and participants all have enjoyed this. All the best for them to organize more future tournaments.
ਹਾਂਜੀ ਮੈਡਮ, ਕਿਸ ਤਰ੍ਹਾਂ ਦੇ ਜਿਹੜੇ ਬੱਚੇ ਅੱਜ ਫਸਟ, ਸੈਕਿੰਡ, ਥਰਡ ਆ ਰਹੇ ਆ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾ ਰਹੇ ਆ?
हाँ जी, सो ये सब ये बच्चे डिज़र्व करते हैं जो इनको मिल रहा है।
जो बच्चे रह गए उनको क्या मैसेज देना चाहोगे?
देखो, मेरी कोशिश थी पूरी कि हर बच्चे को एक अपॉर्चुनिटी दी जाए, इसीलिए हमने नंबर ऑफ जो इवेंट्स थे जिनमें वो पार्टिसिपेट करना कर सकते हैं वो बढ़ाए थे। I think work hard and I will try and provide more opportunities for you.
तो सबसे बड़ा जो बच्चे खेलते हैं, इनके पेरेंट्स का बहुत बड़ा हाथ होता है, उनको क्या मैसेज?
हाँ जी, वो अपना टाइम, पैसे, अपना एफर्ट सब कुछ डाल रहे हैं उन बच्चों के लिए। सो I just hope कि जो कुछ मेरे और एडमिनिस्ट्रेशन के है वो इनको प्रोवाइड करा सकूं ताकि इनकी टाइम, एफर्ट सब काम आए।
तो ऐसे और भी टूर्नामेंट होते रहेंगे?
हाँ जी।
जल्द?
सो अब स्टेट है second to fifth November, under fifteen और अंडर सेवनटीन की स्टेट है। सो मेरी कोशिश है कि सर्दियों में एक टूर्नामेंट और कराया जाए।
तो बच्चों को फिर क्या मैसेज देना चाहोगे जब दूसरा मैच मैच होगा?
ये मेहनत करो और अपनी वर्थ प्रूव करो।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਅੱਜ ਬੱਚਿਆਂ ਦਾ ਟੂਰਨਾਮੈਂਟ ਖੇਡਿਆ ਜਾ ਰਿਹਾ ਤੇ ਅੱਜ ਪ੍ਰਾਈਜ਼ ਦਿੱਤੇ ਜਾਣਗੇ ਤਾਂ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਤੁਹਾਡੇ ਚੈਨਲ ਦੇਖ ਰਹੇ ਸਰੋਤੇ ਤੁਹਾਡੇ। ਗੱਲ ਹੈ ਵੀ ਜਿਹੜੀਆਂ ਗੇਮਾਂ ਉਹ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਗੇਮ ਇੱਕ ਕੰਟਰੀ ਦੀ ਅਤੇ ਦੇਸ਼ ਦੀ ਅਤੇ ਸਟੇਟ ਦੀ ਸ਼ਾਨ ਹੁੰਦੀ ਆ। ਬੱਚਿਆਂ ਦੀ ਐਕਟੀਵਿਟੀ ਜਿਹੜੀ ਹੈਗੀ ਆ ਉਹ ਹੋਣੀ ਜ਼ਰੂਰੀ ਆ। ਜਿਵੇਂ ਅੱਜ ਇੱਥੇ ਆਪਾਂ ਆ ਕੇ ਦੇਖਿਆ ਕਿ ਬੈਡਮਿੰਟਨ ਦਾ ਜਿਹੜਾ ਉਹ ਮੈਚ ਹੋਏ ਨੇ, ਅੱਜ ਪ੍ਰਾਈਜ਼ ਵੀ ਦਿੱਤੇ ਜਾਣੇ ਬੱਚਿਆਂ ਨੂੰ। ਸੋ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਕਿ ਗੇਮਾਂ ਵਾਸਤੇ ਜਿਹੜਾ ਹੈਗਾ ਉਹ ਜ਼ਰੂਰ ਕੁਛ ਜਿਹੜੇ ਫੰਡ ਆ ਉਹ ਬੱਚਿਆਂ ਨੂੰ ਜਾਂ ਜਿਹੜੀ ਸਟੇਡੀਅਮ ਆਪਣੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਗੇਮਾਂ ਖੇਡਣ ਦੇ ਨਾਲ ਹੀ ਬੱਚਿਆਂ ਦੀ ਜਿਹੜੀ ਹੈਗੀ ਐਕਟੀਵਿਟੀ ਵਧੀਆ ਹੋਏਗੀ ਅਤੇ ਦੇਸ਼ ਜਿਹੜਾ ਉਹ ਤਰੱਕੀ ਦੇ ਰਸਤੇ ਜਾਏਗਾ। ਜਿਹੜਾ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਬੱਚੇ ਮੋਬਾਇਲ 'ਤੇ ਲੱਗੇ ਰਹਿੰਦੇ ਆ, ਉਹ ਵੀ ਗਲਤ ਆ। ਜਿੰਨੀਆਂ ਗੇਮਾਂ ਵੱਲ ਬੱਚਿਆਂ ਦਾ ਧਿਆਨ ਜਾਏਗਾ, ਉਹ ਮੋਬਾਇਲ ਛੱਡ ਕੇ ਗੇਮਾਂ ਵੱਲ ਵਧਣਗੇ। ਸੋ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਪਿਛਲੀ ਟਨਿਓਰ ਦੇ ਵਿੱਚ ਜਿਹੜੀਆਂ ਇੱਥੇ ਗੇਮਾਂ ਚੱਲਦੀਆਂ ਨੇ, ਜਿੰਨਾ ਕੁ ਮੈਨੂੰ ਪਤਾ ਲੱਗਿਆ ਸੀ ਇੱਥੇ ਬਾਰੇ, ਜਿਹੜੀ ਕਮੇਟੀ ਪਹਿਲਾਂ ਇੱਥੇ ਬਣੀ ਹੋਈ ਸੀਗੀ ਸਟੇਡੀਅਮ ਦੇ ਵਿੱਚ, ਬੜੀ ਮਤਲਬ ਉਹ ਬੱਚਿਆਂ ਨਾਲ ਨਜਾਇਜ਼ ਕਰਦੀ ਰਹੀ ਆ। ਸੋ ਹੁਣ ਨਵੀਂ ਕਮੇਟੀ ਬਣ ਕੇ ਆਈ ਆ ਜਿਹੜੀ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਵੀ ਬੇਨਤੀ ਆ ਕਿ ਗੇਮਾਂ ਕਰਾਉਂਦੇ ਰਹਿਣ ਅੱਗੋਂ ਟਾਈਮ ਟਾਈਮ ਸਿਰ। ਐਕਟੀਵਿਟੀ ਜਿਹੜੀ ਹੈਗੀ ਆ ਉਹ ਬੱਚਿਆਂ ਦੀ ਬਹੁਤ ਜ਼ਰੂਰੀ ਆ। ਸੋ ਅੱਜ ਦਾ ਜਿਹੜਾ ਇਹ ਮਤਲਬ ਈਵੈਂਟ ਹੈਗਾ, ਉਹਦੇ ਵਿੱਚ ਉਹਦੇ ਵਿੱਚ ਸਾਡੇ ਸਰ ਨੇ ਜਿਹੜੇ ਆਪਣਾ ਕੀ ਨਾਮ ਦਿਮਾਗ 'ਚ ਨਿਕਲ ਗਿਆ ਉਹਨਾਂ ਦਾ,
ਠੀਕ ਹੈ ਜੀ, ਹਾਂਜੀ।
ਜਿਹੜੇ ਸਰ ਨੇ ਜਿਹੜੀ ਇੱਥੇ ਦੀ ਗੇਮ ਅੱਜ ਕਰਾ ਰਹੇ ਅਨੰਤ ਬਾੜੀ ਜੀ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ। ਵਧਾਈ ਦੇ ਪਾਤਰ ਨੇ ਉਹ ਕਿ ਉਹਨਾਂ ਨੇ ਇਹ ਐਕਟੀਵਿਟੀ ਜਿਹੜੀ ਹੈਗੀ ਗੇਮਾਂ ਦੀ ਰਖਾਈ ਹੈ ਸਟੇਡੀਅਮ ਦੇ ਵਿੱਚ। ਔਰ ਅਸੀਂ ਇੰਡਸਟਰੀ ਵੱਲੋਂ ਵੀ ਸਪੋਰਟ ਕੀਤੀ ਹੈ ਇਹਨਾਂ ਨੂੰ, ਬੱਚਿਆਂ ਨੂੰ ਕੁਛ ਸਾਈਕਲ ਅਸੀਂ ਦੇ ਰਹੇ ਹਾਂ। ਇੱਕ ਸਾਡੇ ਓਪੀ ਪ੍ਰੋਡਕਟ ਸਾਈਕਲ ਬਣਾਉਣ ਵਾਲੀ ਕੰਪਨੀ ਹੈ ਲੁਧਿਆਣੇ ਦੀ, ਉਹਨਾਂ ਨੇ ਵੀ ਸਾਈਕਲ ਡੋਨੇਟ ਕੀਤੇ ਨੇ। ਇੱਕ ਸੱਚ ਇੰਡਸਟਰੀ ਤੋਂ ਹੈ, ਉਹਨਾਂ ਨੇ ਵੀ ਸਾਈਕਲ ਡੋਨੇਟ ਕੀਤੇ ਨੇ। ਉਸ ਤੋਂ ਬਾਅਦ ਜਿਵੇਂ ਬਿਗ ਬੈਨ ਗਰੁੱਪ ਆ, ਉਹ ਵੀ ਇਸ ਗੇਮ ਨੂੰ ਪੂਰੀ ਸਪੋਰਟ ਕਰ ਰਿਹਾ। ਸੋ ਮੈਂ ਲੁਧਿਆਣਾ ਵਾਸੀਆਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਇਸ ਗੇਮਾਂ ਨੂੰ ਵੱਧ ਵੱਧ ਚੜ੍ਹ ਕੇ ਆਪਾਂ ਕਰਵਾਇਆ ਕਰੀਏ, ਤਾਂ ਜੋ ਬੱਚੇ ਜਿਹੜੇ ਆ ਉਹ ਸਿਹਤਮੰਦ ਹੋ ਸਕਣ ਅਤੇ ਚੰਗੇ ਕੰਮਾਂ ਵੱਲ ਵੱਧ ਸਕਣ, ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਬੇਨਤੀ ਹੈ ਪ੍ਰਵਾਨ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਰ, ਕੀ ਨਾਮ ਹੈ ਜੀ ਤੇ ਕਿਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਹੋ ਰਿਹਾ ਅੱਜ?
ਮੈਂ I am Doctor Vineet Galhotra. ਮੈਂ I am playing badminton for the last so many years, but ਵਿੱਚ ਮੈਂ ਬਹੁਤ ਦੇਰ ਨਹੀਂ ਖੇਲ ਪਾਇਆ ਬੈਡਮਿੰਟਨ, ਬਟ ਬੜਾ ਵੈਲ ਆਰਗੇਨਾਈਜ਼ਡ, ਬੜਾ ਫੇਅਰ ਟੂਰਨਾਮੈਂਟ ਆਰਗੇਨਾਈਜ਼ ਹੋਇਆ।
ਹਾਂਜੀ ਹਾਂਜੀ।
I think ਬੱਚਿਆਂ ਦੇ ਪੇਰੈਂਟਸ, ਸਭ ਤੋਂ ਜ਼ਿਆਦਾ ਉਹਨਾਂ ਦੀਆਂ ਇਮੋਸ਼ਨਸ ਇਨਵੋਲਵ ਹੁੰਦੀਆਂ। Probably all of them have thoroughly enjoyed this very neat tournament, ਜਿਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਹੁੰਦੀ ਹੈ ਕਿ ਤੁਹਾਡੇ ਡਰਾਜ਼ ਬਹੁਤ ਫੇਅਰ ਹੋਣ, ਕਿਉਂਕਿ ਬੱਚੇ ਬਹੁਤ ਐਫਰਟ ਕਰਦੇ ਆ। ਸੋ I think ਬਹੁਤ ਅੱਛਾ ਹੋਇਆ। ਸੈਕਿੰਡ ਇਹ ਹੈ ਕਿ ਸਪੋਰਟਸ ਤਾਂ ਵੈਸੇ ਹੀ ਬਹੁਤ ਜ਼ਰੂਰੀ ਹੈ ਜੀ for the good mental health and a good physical health. So ਜਿਹੜੇ ਬੰਦੇ ਸਪੋਰਟਸ ਨਹੀਂ ਖੇਡਦੇ, ਉਹ ਰਿਅਲਾਈਜ਼ ਹੀ ਨਹੀਂ ਕਰ ਸਕਦੇ ਕਿ what they are missing on to. So I wish ਕਿ ਜਿੱਦਾਂ ਦਾ ਇਹਨਾਂ ਨੇ ਇੱਕ ਬੈਂਚਮਾਰਕ ਸੈੱਟ ਕਰਤਾ in organizing a tournament, I hope this continues for ever, ਕਿਉਂਕਿ ਪਿੱਛੇ ਜੇ there were problems, lot of problems happening in the Ludhiana district. So I think they have tried to resolve that, and uh, I hope ਕਿ next time ਇਸ ਤੋਂ ਵੀ ਬੈਟਰ ਹੋਵੇ। So I wish, wish them good luck.
ਤੇ ਉਹ ਕਿਸ ਤਰ੍ਹਾਂ ਦੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਆ, ਕੁਛ ਰਹਿ ਜਾਂਦੇ ਆ, ਉਹਨਾਂ ਨੂੰ ਕੀ ਟਿਪਸ ਦਿਓਗੇ?
Very, very, very relevant question. ਦੇਖੋ ਬੱਚੋ, ਮੈਨੂੰ ਲੱਗਦਾ ਹੈ ਕਿ ਲਾਈਫ ਦੇ ਵਿੱਚ let let it not be sports, anything, ਕਿਸੇ ਨੇ ਤਾਂ ਫਸਟ ਆਣਾ ਹੈ ਨਾ, ਤੇ ਕਿਸੇ ਨੇ ਸੈਕੰਡ ਵੀ ਆਣਾ ਤੇ ਕਿਸੇ ਨੇ ਥਰਡ ਵੀ ਆਣਾ। ਸੋ ਇਹ ਜਿਹੜੀ ਸਪਿਰਿਟ ਹੈ ਨਾ ਤੁਹਾਡੀ to improve upon the things, ਐਤਕੀ ਹਾਰੇ ਹੋ ਤਾਂ ਅਗਲੀ ਵਾਰੀ ਇੰਪਰੂਵ ਕਰੋ। ਤੁਸੀਂ ਇੱਥੋਂ, is my partner Sandeep, ਅਸੀਂ ਕੱਲ ਸੋਚ ਰਹੇ ਸੀ ਨਾ, ਅਸਾਂ ਹੁਣ ਪੰਜਾਹ ਤੋਂ ਪਲੱਸ ਹੋ ਗਏ, ਕਿ ਜਿਹੜੀ ਆ ਫੀਲਿੰਗ ਹੈ ਨਾ participating in a competitive tournament, ਇਹ ਇੱਕ ਡਿਫਰੈਂਟ ਹੈ ਬਿਯੋਂਡ ਵਿਨਿੰਗ ਔਰ ਲੂਜ਼ਿੰਗ। ਜੇ ਕੋਈ ਹਾਰਿਆ ਵੀ ਤਾਂ ਕੋਈ ਗੱਲ ਨਹੀਂ, he is always got a second chance to win. Effort ਤਾਂ ਕਰੋਗੇ ਨਾ ਤੁਸੀਂ। ਇਹਨੂੰ ਇਹਨੂੰ ਡੀਮੋਟੀਵੇਟ ਨਹੀਂ ਹੋਣਾ ਜ਼ਿੰਦਗੀ 'ਚ, because ਕਿਸੇ ਦੇ ਸੌ ਪਰਸੈਂਟ ਨੰਬਰ ਵੀ ਆਣਾ ਹੈ, ਕਿਸੇ ਦੇ ਸੱਤਰ ਵੀ ਆਣੇ ਆ। ਉਹ ਸੱਤਰ ਵਾਲਾ ਕਦੀ ਫੇਲੀਅਰ ਨਹੀਂ ਹੈ ਜ਼ਿੰਦਗੀ ਦੇ ਵਿੱਚ, ਉਹ ਇੱਕ ਰਿਲੇਟਿਵ ਵਰਲਡ ਹੈ। So what? So keep on working, ਛੱਡਿਓ ਨਾ ਗੇਮ ਨੂੰ। ਜਸਟ ਡੀਮੋਟੀਵੇਟ ਆ ਕੇ ਘਰ ਨਹੀਂ ਬਹਿ ਜਾਣਾ ਕਿ ਅਸੀਂ ਨਹੀਂ ਕਰਨਾ। ਕੋਈ ਗੱਲ ਨਹੀਂ, don't worry. ਬਸ ਹਾਂ, ਆਪਣੇ ਆਪ ਨੂੰ ਇੰਜਰੀ ਪ੍ਰੋਨ, ਇੰਜਰੀ ਤੋਂ ਬਚਾ ਕੇ ਰੱਖੋ। ਜਿੰਨਾ ਇੰਜਰੀ ਤੋਂ ਬਚਾਓਗੇ, ਉਨੀ ਗੇਮ, ਉਨੀ ਲਾਈਫ ਤੁਹਾਡੀ ਕੁਆਲਿਟੀ ਆਫ ਲਾਈਫ ਬੈਟਰ ਹੋਊਗੀ। ਉਹਨਾਂ ਤੁਸੀਂ ਘਰ ਜਾ ਕੇ ਚੰਗਾ ਖਾਣਾ ਖਾਓਗੇ, ਚੰਗੀ ਨੀਂਦ ਲਾਓਗੇ, ਹੈ ਨਾ? ਹੋਰ ਇੰਨੀਆਂ ਵਾਈਸਿਸ ਅੱਜ ਕੱਲ੍ਹ ਹੈਗੀਆਂ, ਸਕਰੀਨਸ ਤੋਂ ਦੂਰ ਰਹੋਗੇ। ਐਂਡ ਆਪਾਂ ਸਾਰੇ ਜਾਣਦੇ ਹਾਂ ਕਿ ਸਕਰੀਨਸ ਕਿੰਨੀਆਂ ਮਾੜੀਆਂ ਹੈ ਨਾ, ਫੋਨ ਤੇ ਹੀ ਲੱਗੇ ਰਹਿੰਦੇ ਹਾਂ। ਸੋ ਇਹਨਾਂ ਤੋਂ ਵੀ ਦੂਰ ਰਹੋਗੇ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਯੂਸਫੁਲ ਹੈਗੀਆਂ। I hope I am making sense to you. ਤੋ ਡੀਮੋਟੀਵੇਟ ਨਹੀਂ ਹੋਣਾ ਫਰੋਮ ਅ ਲਾਸ, ਔਰ ਜਿਹੜਾ ਕੋਈ ਜਿੱਤ ਵੀ ਗਿਆ ਤਾਂ ਇਹ ਨਹੀਂ ਹੈ ਕਿ ਉਹ change is only constant, change ਤਾਂ ਹੋਣਾ ਹੀ ਹੋਣਾ। So don't be demotivated.
ਤੇ ਬੱਚਿਆਂ ਦੇ ਪੇਰੈਂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ?
ਅਰੇ ਬੱਚਿਆਂ ਦੇ parents, I am also a parent, ਹੈ ਨਾ? ਚਲੋ ਮੇਰੇ ਹੁਣ ਬੱਚੇ they are ਪੱਚੀ ਛੱਬੀ ਸਾਲ ਦੇ ਹੋ ਗਏ ਆ। I would actually congratulate them ਕਿ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹਨਾਂ ਇਸ ਚੀਜ਼ ਦੇ ਵਿੱਚ ਪਾਇਆ, be it any sporting event. ਉਹਨਾਂ ਦੀਆਂ ਇਮੋਸ਼ਨਸ, ਉਹਨਾਂ ਦਾ ਫਾਈਨੈਂਸ਼ੀਅਲ ਇਨਵੋਲਵਮੈਂਟ, ਉਹਨਾਂ ਦਾ physical involvement, I salute them. ਇਸ ਤੋਂ ਬੈਟਰ ਉਹਨਾਂ ਨੂੰ ਹੌਬੀ ਜਿਹੜੀ ਉਹਨਾਂ ਨੇ ਇਨਕਲਕੇਟ ਕੀਤੀ ਆਪਣੇ ਬੱਚਿਆਂ ਦੇ ਵਿੱਚ, what they have invested in their child is beyond explanation. They have done an amazing job and let them continue doing that. Enjoy ਕਰੋ, see the aura here, ਹੈ ਨਾ? Uh, see the atmosphere here. Um, uh, ਇਹ ਜਿਹੜੀ ਕੰਪੀਟੀਸ਼ਨ ਹੈ, ਤੁਹਾਨੂੰ ਜਿਹੜੇ ਐਂਡੋਰਫਿਨਸ ਰਿਲੀਜ਼ ਕਰਦਾ ਨਾ ਬਾਡੀ ਚੋਂ when you are on the court or any ground, ਉਹ ਨਾਨ ਸਪੋਰਟਸਮੈਨ ਸਮਝ ਹੀ ਨਹੀਂ ਸਕਦਾ। So parents, I salute them ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਕੋਚਿੰਗ ਦਵਾਉਂਦੇ ਹੈ and they come and play, make them play and sit with them. So they also ਬਹੁਤ ਸੋਹਣੀ ਚੀਜ਼ ਇਨਵੈਸਟ ਕਰਦੇ ਆ beyond money and all those. ਆ ਜਿਹੜੀ ਇਨਵੈਸਟਮੈਂਟ ਹੈ ਨਾ, ਆਪਣੀ ਫਿਜ਼ੀਕਲ ਇਨਵੈਸਟਮੈਂਟ ਹੈ, ਪੇਨ ਹੈ, ਇਹ ਤੁਹਾਨੂੰ ਹਮੇਸ਼ਾ ਗਰੋ ਹੀ ਕਰਦੀ ਹੈ। ਪੇਨ ਕਦੀ ਤੁਹਾਨੂੰ ਫੇਲੀਅਰ ਨਹੀਂ ਦੇਗੀ, it will make you grow. So keep on continuing and I wish ਕਿ ਹੋਰ ਪੇਰੈਂਟ ਨਹੀਂ ਵੀ ਕਰਦੇ, ਉਹ ਵੀ ਸ਼ੁਰੂ ਕਰਨ ਗੇਮਾਂ, ਕਿਉਂ ਨਾ ਕਰਨ ਨਾ। ਠੀਕ ਹੈ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਜਿਹੜੇ ਅੱਜ ਟੂਰਨਾਮੈਂਟ ਹੋ ਰਿਹਾ ਤੇ ਅੱਜ ਪ੍ਰਾਈਜ਼ ਤੇ ਜਾਣ?
ਇੱਕ ਬਹੁਤ ਹੀ ਸਕਸੈਸਫੁਲ ਟੂਰਨਾਮੈਂਟ ਔਰ ਮੈਨੂੰ ਲੱਗਦਾ ਹੈ ਕਿ ਇਸ ਵਾਰ ਰਿਕਾਰਡ ਪਾਰਟੀਸਪੇਸ਼ਨ ਦੇ ਨਾਲ ਬੱਚਿਆਂ ਨੇ ਔਰ ਸਾਰੇ ਵਰਗ ਦੇ ਖਿਡਾਰੀਆਂ ਨੇ ਪਾਰਟੀਸਪੇਟ ਕੀਤਾ ਐਂਡ ਕਾਫੀ ਪ੍ਰੋਫੈਸ਼ਨਲੀ ਵੈਲ ਮੈਨੇਜਡ ਜਿਹੜਾ ਕੰਪੀਟੀਸ਼ਨਸ ਹੋਈਆਂ ਔਰ ਕੁਝ ਕੰਪੀਟੀਸ਼ਨਸ ਮੈਨੂੰ ਪਤਾ ਲੱਗਿਆ ਸਤਲੁਜ ਕਲੱਬ ਦੇ ਵਿੱਚ ਵੀ ਔਰਗਨਾਈਜ਼ ਕੀਤੀਆਂ, ਜਿਹੜੀ ਫੀਮੇਲ ਕੰਪੀਟੀਸ਼ਨਸ ਸੀਗੀਆਂ। ਐਂਡ ਅੱਜ ਫਾਈਨਲ ਡੇ ਹੈ ਔਰ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈ। ਮੈਂ ਸਾਰੇ ਵਿਨਰਸ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਸਾਰੇ ਪਾਰਟੀਸਪੈਂਟਸ ਨੂੰ ਵੀ ਬਹੁਤ ਮੁਬਾਰਕਾਂ।
ਤੇ ਬੱਚਿਆਂ ਦੇ ਪੇਰੈਂਟਸ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ?
ਪੇਰੈਂਟਸ ਦਾ ਤਾਂ ਦੇਖੋ, ਪੇਰੈਂਟਸ ਦਾ, ਕੋਚਿਸ ਦਾ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਬੜਾ ਸੈਕਰੀਫਾਈਸ ਇਨਵੋਲਵ ਹੁੰਦਾ ਹੈ। ਸਾਰੇ ਸਾਰੇ ਦਿਨ ਆਪਣਾ ਕੰਮ ਧੰਦਾ ਛੱਡ ਕੇ ਬੱਚਿਆਂ ਦੇ ਨਾਲ ਉਹ ਤੁਰੇ ਫਿਰਦੇ ਹੈ ਔਰ ਉਹਨਾਂ ਦੇ ਕੰਪੀਟੀਸ਼ਨਸ ਦੇ ਵਿੱਚ ਉਹਨਾਂ ਨੂੰ ਮੋਟੀਵੇਟ ਕਰਦੇ ਹੈ। ਸੋ ਪੇਰੈਂਟਸ ਨੂੰ ਵੀ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੇ ਬੱਚੇ ਅੱਗੇ ਆ ਕੇ ਇਸ ਤਰ੍ਹਾਂ ਦੇ ਕੰਪੀਟੀਸ਼ਨਸ ਦੇ ਵਿੱਚ ਹਿੱਸਾ ਲੈ ਰਹੇ ਔਰ ਜਿੱਤ ਕੇ ਜਿੱਤ ਹਾਸਲ ਕਰ ਰਹੇ।
Thank.